M M A Lions Club Birmingham, ਜਿਨ੍ਹਾਂ ਵੱਲੋਂ ਹਰ ਸਾਲ ਇਹ ਗੁਰਮਤਿ ਦੇ ਸਮਾਗਮ, ਇੱਕ ਗੁਰਮਤਿ ਦਾ ਵਧੀਆ ਸੁਨੇਹਾ ਤੇ ਸਤਿਗੁਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਉਹ ਅਰਦਾਸ ਦਾ ਕਨਸੈਪਟ ਸਾਰਿਆਂ ਨਾਲ ਆ ਕੇ ਸਾਂਝਾ ਕਰਦੇ। ਪਿਛਲੇ ਦਿਨਾਂ ਦੌਰਾਨ ਇਹ ਕੈਂਪ ਭਾਈ ਨੰਦ ਲਾਲ ਜੀ ਪਬਲਿਕ ਸਕੂਲ ਅਨੰਦਪੁਰ ਸਾਹਿਬ ਵਿਖੇ ਰੱਖਿਆ ਗਿਆ ਤੇ ਇਸ ਵਾਰ ਇਹਨਾਂ ਨੇ ਇਹ ਸਾਡੇ ਅਸਥਾਨ ਦੇ ਉੱਤੇ ਤਰਨ ਤਾਰਨ ਵਿਖੇ Maharaja Ranjit Singh public senior secondary school ਦੇ ਵਿੱਚ ਰੱਖਿਆ ਤੇ ਮੈਨੂੰ ਖੁਸ਼ੀ ਵੀ ਹੋਈ, ਇਸ ਗੱਲ ਦੀ ਸੰਤੁਸ਼ਟਤਾ ਵੀ ਹੋਈ, ਪਰ ਇੱਕ ਆਪਣੇ ਆਪ ਵਿੱਚ ਮੈਨੂੰ ਛੋਟਾਪਨ ਵੀ ਮਹਿਸੂਸ ਹੋਇਆ ਕਿ ਵਿਦੇਸ਼ਾਂ ਦੀ ਧਰਤੀ ਤੋਂ ਜਨਮੇ, ਜਿਨ੍ਹਾਂ ਦਾ ਜਨਮ ਵੀ ਵਿਦੇਸ਼ ਦੀ ਧਰਤੀ ਤੇ, ਜਿਨ੍ਹਾਂ ਦੀ ਪਾਲਣਾ ਵੀ ਵਿਦੇਸ਼ ਦੀ ਧਰਤੀ ਤੇ, ਤੇ ਉਹ ਅੱਠਵਾਂ ਕੈਂਪ ਅੱਜ ਲਾ ਰਹੇ ਆ ਕੇ ਪੰਜਾਬ ਦੀ ਧਰਤੀ ਤੇ। ਕਿਉਂ ਲਾ ਰਹੇ ਆ? ਉਵੇਂ ਭਾਵੇਂ ਇੱਕ ਸੌ ਸਤਾਰਾਂ ਮੁਲਕ ਆ ਜਿੱਥੇ ਖਾਲਸੇ ਦਾ ਨਿਸ਼ਾਨ ਸਾਹਿਬ ਝੁਲਦਾ, ਪਰ ਇਹ ਆਪਣੀਆਂ ਜੜ੍ਹਾਂ, ਕਿਉਂਕਿ ਪੰਜਾਬ ਉਹ ਪਵਿੱਤਰ ਧਰਤੀ ਜਿਹਨੂੰ ਆਪਾਂ ਕਹਿੰਦੇ ਗੁਰਾਂ ਦੀ ਧਰਤੀ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਇਹਨਾਂ ਦੇ ਮਨ ਦੇ ਵਿੱਚ ਇਹ ਦਰਦ ਆ ਕਿ ਅੱਜ ਪੰਜਾਬ ਦੇ ਬੱਚੇ ਗੁਰਮਤਿ ਤੋਂ ਸੱਖਣੇ ਹੁੰਦੇ ਜਾ ਰਹੇ ਆ, ਅੱਜ ਪੰਜਾਬ ਦੇ ਬੱਚੇ ਨਸ਼ਿਆਂ ਦੇ ਵਿੱਚ ਗਲਤਾਨ ਹੁੰਦੇ ਜਾ ਰਹੇ ਆ, ਅੱਜ ਪੰਜਾਬ ਦੇ ਬੱਚੇ ਇਕਨੋਮਿਕ ਫੈਕਟਰ ਨੂੰ ਲੈ ਕੇ ਕੇਵਲ ਦਾ ਕੇਵਲ ਆਪਣੀ ਦੌੜ ਤੱਕ ਸੀਮਿਤ ਆ। ਅੱਜ ਸਾਡੇ ਮਾਂ ਪਿਓ ਪੰਜਾਬ ਦੇ ਉਹ ਵੀ ਇੱਕ ਇਕਨੋਮਿਕ ਫੈਕਟਰ ਲੈ ਕੇ ਬੱਚਿਆਂ ਨੂੰ ਪ੍ਰਫੁੱਲਤ ਕਰ ਰਹੇ। ਪੁਰਾਣਿਆਂ ਵੇਲੇ ਸੰਸਕਾਰ ਹੁੰਦੇ ਸੀ, ਬੱਚੇ ਦਾ ਜਨਮ ਸੰਸਕਾਰ, ਫਿਰ ਬੱਚੇ ਦਾ ਦਸਤਾਰ ਦਾ ਸੰਸਕਾਰ, ਅੰਮ੍ਰਿਤ ਸੰਸਕਾਰ, ਆਨੰਦਕਾਰ ਸੰਸਕਾਰ, ਇਵੇਂ ਸਾਰੀਆਂ ਗੁਰਮਤਿ ਦੀਆਂ ਖਾਲਸੇ ਦੀਆਂ ਇਹ ਰਵਾਇਤਾਂ ਸੀ, ਜਿਹੜੀਆਂ ਰਵਾਇਤਾਂ ਹੌਲੀ ਹੌਲੀ ਸਾਡੇ ਵਿੱਚੋਂ ਘਟਦੀਆਂ ਗਈਆਂ। ਤੇ ਮੈਂ ਉਹ ਬੱਚੀ ਜਿਹੜੀ ਉੱਥੇ ਜ਼ਿਲ੍ਹੇ ਸਭ ਤੋਂ ਅਖੀਰਲੀ ਕਲਾਸ ਦੇ ਵਿੱਚ ਮੈਂ ਆਇਆ ਤੇ ਮੇਰੀ ਇਸ ਗੱਲ ਤੋਂ ਵੀ ਸੰਤੁਸ਼ਟਤਾ ਹੋਈ ਕਿ ਉਸ ਬੱਚੀ ਨੇ ਗਾਗਰ ਬਹੁਤ ਸੋਹਣੀ ਇਲਸਟ੍ਰੇਸ਼ਨ ਦੇ ਕੇ ਉਹਨੇ ਇੱਕ ਇਹ ਕਨਸੈਪਟ ਨੂੰ ਪੂਰਾ ਕੀਤਾ ਕਿ ਜੇ ਇੱਕ ਪਾਣੀ ਦੀ ਗਾਗਰ ਭਰੀ ਆ, ਉਹਦੇ ਚੋਂ ਪਾਣੀ ਨਿਕਲਦਾ ਜਾਵੇ ਤੇ ਹੌਲੀ ਹੌਲੀ ਉਹ ਖਾਲੀ ਹੋ ਜਾਂਦੀ ਆ। ਸਿੱਖ ਨੂੰ ਆਦੇਸ਼ ਦਿੱਤਾ ਕਿ ਅੰਮ੍ਰਿਤ ਵੇਲੇ ਤੈਂ ਇਹ ਜਿਹੜਾ ਪੰਜ ਭੌਤਿਕ ਸਰੀਰ ਗਾਗਰ ਦੇ ਨਿਆਈਂ ਆ, ਇਹਨੂੰ ਅੰਮ੍ਰਿਤ ਵੇਲਾ ਸਾਂਭ ਕੇ ਪੰਜਾਂ ਬਾਣੀਆਂ ਦੇ ਨਾਲ ਇਹਦੇ ਵਿੱਚ ਤੂੰ ਆਪਣੇ ਵਿਕਾਰ ਵੀ ਮਾਰਨੇ ਆ ਤਾਂ ਇਸ ਗਾਗਰ ਨੂੰ ਗੁਰਮਤਿ ਰਾਹੀਂ, ਪਵਿੱਤਰ ਸ਼ਬਦ ਰਾਹੀਂ ਭਰਨਾ ਵੀ ਆ। ਤੇ ਉਹਨੇ ਨਾਲ ਦੀ ਨਾਲ ਇੱਕ ਤਿੰਨ ਉਹਦੇ ਵਿੱਚ ਮਘੋਰੇ, ਜਿਹਨੂੰ ਆਪਾਂ ਛੇਕ ਕਹਿ ਲੈਂਦੇ ਆ, ਕਿ ਉਹ ਅੱਜ ਕਿਉਂਕਿ ਅਜੋਕਾ ਯੁੱਗ ਐਸਾ ਬਣ ਗਿਆ ਕਿ ਚੰਗੇ ਪਾਸੇ ਨੂੰ ਪੈਰ ਪੱਟਣ ਲਈ ਬੰਦੇ ਨੂੰ ਟਾਈਮ ਲੱਗਦਾ, ਮਾੜਾ ਪਾਸਾ ਬਹੁਤ ਛੇਤੀ ਅਡਾਪਟ ਕਰਦੇ, ਤੇ ਕੂੜ ਵੀ ਇੰਨਾ ਚੱਲ ਰਿਹਾ ਕਿ ਆਪਾਂ ਤਾਂ ਅੱਜ ਸਾਰੇ ਇਸ ਗੱਲ 'ਚ ਗਲਤਾਨ ਆ ਵੀ ਜਿੰਨਾ ਕੂੜ ਆ ਉਹ ਸਾਡੇ ਤੇ ਵੱਧ ਇਫੈਕਟ ਕਰਦਾ, ਸੱਚ ਸੁਣਨ ਨੂੰ ਅੱਜ ਆਪਾਂ ਤਿਆਰ ਨਹੀਂ। ਤੇ ਉਹਦੀ ਰੋਕਥਾਮ ਵੀ ਦੱਸੀ ਵੀ ਕਿਹੜੇ ਉਹ ਅਵਗੁਣ ਆ ਮਾੜੀ ਜਿਹੜੇ ਆਪਾਂ ਸੰਗਤ ਕਰ ਲੈਨੇ ਆ, ਜਿਹੜੇ ਗੁਰੂ ਦੇ ਭਜਨ ਤੋਂ, ਗੁਰੂ ਦੀ ਸੇਵਾ ਦੇ ਸਿਮਰਨ ਤੋਂ ਟੁੱਟ ਜਾਂਦੇ ਆ। ਇਤਿਆਦਿਕ ਉਹ ਨਹੀਂ, ਫਿਰ ਸਾਰਾ ਇਹਦਾ ਰੋਕਥਾਮ ਵੀ ਦੱਸੀਏ ਕਿ ਉਹ ਕਿਹੜੀ ਰੋਕਥਾਮ। ਉਹ ਰੋਕਥਾਮ ਆ ਗੁਰੂ ਘਰ ਜਾ ਕੇ ਸੇਵਾ ਕਰਨੀ, ਤੇ ਸੇਵਾ ਦੇ ਵਿੱਚੋਂ ਸਿਮਰਨ ਉਪਜਦਾ। ਮਾੜੇ ਦਾ, ਦੱਬੇ ਤੇ ਲਤਾੜੇ ਦਾ, ਉਹਦਾ ਆਪਾਂ ਔਖੇ ਵੇਲੇ ਉਹਦੇ ਨਾਲ ਵੀ ਖੜੇ ਹੋਣਾ। ਸੋ ਮੇਰਾ ਕਹਿਣ ਤੋਂ ਭਾਵ ਕਿ ਇਹ ਉਦਾਹਰਨਾਂ ਛੋਟੀਆਂ ਛੋਟੀਆਂ ਉਹਨੇ ਕਲੈਕਟ ਕਰਕੇ ਜਿਹੜੀਆਂ ਰੂਬਰੂ ਬੱਚਿਆਂ ਦੇ ਹਿਰਦੇ ਵਿੱਚ ਵਾਸਾ ਕਰਦੀਆਂ। ਤੇ ਮੈਂ ਪਹਿਲੀ ਕਲਾਸ ਜਿਹੜੇ ਅਡਾਪਟ ਕੀਤੀ, ਸਾਡਾ ਵੀਰ ਪਹਿਲਾਂ ਤਾਂ ਗੁਰੂ ਸਾਹਿਬ ਨੇ ਬੜੀ ਵਧੀਆ ਕਿਰਪਾ ਕੀਤੀ, ਉਹ ਬੱਚੇ ਵੀ ਗੁਰਮਤਿ ਦੇ ਵਿੱਚ ਗਰਸੇ ਹੋਏ, ਤੇ ਉਹਨਾਂ ਨੇ ਇੱਕ ਬਹੁਤ ਵਧੀਆ ਉੱਥੇ ਕਨਸੈਪਟ ਦਿੱਤਾ ਸੀ ਕਿ ਇੱਕ ਪਰਸੈਂਟ ਬੰਦਾ ਜੇ ਇਨਕਰੀਜ਼ ਕਰੇ ਇੱਕ ਪਰਸੈਂਟ ਤੇ ਬੰਦਾ ਕਿੱਡੀ ਵੱਡੀ ਪ੍ਰਾਪਤੀ ਕਰ ਸਕਦਾ ਆ। ਪਿੱਛੇ ਆਪਾਂ ਜੋੜ ਮੇਲਾ ਬਣਾ ਕੇ ਹਟੇ ਆ ਹੋਲੇ ਮਹੱਲੇ ਦਾ। ਮੈਨੂੰ ਕੁਝ ਸਮਾਂ ਪਹਿਲਾਂ ਇੱਕ ਮਨੁੱਖ ਮਿਲਿਆ ਜਿਹੜਾ ਨਾਸਤਿਕ ਬਿਰਤੀ ਦਾ ਸੀ, ਗੁਰੂ ਨੇ ਕਿਰਪਾ ਕੀਤੀ ਚੰਗੇ ਪਾਸੇ ਤੁਰ ਪਿਆ। ਤੇ ਮੈਂ ਕਹਿੰਦਾ ਹੁਣ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀ ਕਰਨ ਜਾਨਾ? ਕਹਿੰਦਾ ਮੈਂ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਸਤਿਗੁਰੂ 'ਚ ਮੇਰੇ ਵੀਹ ਔਗੁਣ ਆ ਤੇ ਇੱਕ ਹਰ ਸਾਲ ਛੱਡਦਾ, ਤੇ ਮੈਂ ਹੁਣ ਵੀਹ ਛੱਡ ਕੇ ਬਿਲਕੁਲ ਸੁਰਖਰੂ ਹੋ ਗਿਆ। ਇਹ ਆ ਗੁਰੂ ਦਾ ਸਿਧਾਂਤ।